ਰੋਲਾ ਰੋਲਾ ਰੋਲਾ। ਏਜੰਟ ਨੇ ਦੁਬਈ ਭੇਜਿਆ ਬੰਦਾ, ਪਰ ਉਸ ਦੇ ਘਰ ਪਹੁੰਚ ਗਏ ਉਸ ਨੌਜਵਾਨ ਦੇ ਪਰਿਵਾਰ ਦੇ ਮੈਂਬਰ ਜਿਸ ਨੂੰ ਬਾਹਰ ਭੇਜਿਆ ਸੀ, ਕਿਉਂਕਿ ਬਾਹਰ ਤਾਂ ਭੇਜਤਾ ਸੀ ਪਰ ਵਾਅਦਾ ਵਫਾ ਨਹੀਂ ਹੋਇਆ, ਬੰਦਾ ਕੰਮ ਤੇ ਨਹੀਂ ਲੱਗਿਆ ਸੀ। ਬਸ ਇਸੇ ਗੱਲ ਨੂੰ ਲੈ ਕੇ ਪਰਿਵਾਰ ਦੇ ਲੋਕ ਦੁਖੀ ਹੋ ਕੇ ਪਹੁੰਚ ਗਏ ਏਜੰਟ ਦੇ ਘਰ, ਪਰ ਉੱਥੇ ਇੰਨਾ ਮਾਹੌਲ ਗਰਮਾ ਗਿਆ, ਇੰਨਾ ਰੌਲਾ ਪੈ ਗਿਆ ਕਿ ਇਹਨਾਂ ਵਿੱਚੋਂ ਇੱਕ ਸ਼ਖਸ ਦੀ ਜਾਨ ਚਲੀ ਗਈ। ਇੱਕ ਬੰਦਾ ਤਣਾਅ ਨਾਲ ਚੱਲਦੇ ਹੋਏ ਆਪਣੀ ਜਾਨ ਗਵਾ ਬੈਠਾ, ਕਿਉਂਕਿ ਉਸਨੇ ਵਿਆਜ ਤੇ ਪੈਸੇ ਚੱਕ ਕੇ ਭੇਜਿਆ ਸੀ ਆਪਣੇ ਨੂੰ ਵਿਦੇਸ਼, ਪਰ ਸੁਪਨਾ ਸਾਕਾਰ ਨਹੀਂ ਹੋਇਆ, ਏਜੰਟ ਦਾ ਵਾਅਦਾ ਵਫਾ ਨਹੀਂ ਹੋਇਆ। ਹਾਲਾਂਕਿ ਏਜੰਟ ਦਾ ਦਾਅਵਾ ਹੈ ਕਿ ਉਹ ਇਹਨਾਂ ਨੂੰ ਖੁਦ ਹਸਪਤਾਲ ਲੈ ਗਿਆ, ਪਰ ਇਹਨਾਂ ਦੀ ਜਾਨ ਜਾ ਚੁੱਕੀ ਸੀ। ਏਜੰਟ ਦਾ ਕਹਿਣਾ ਹੈ ਕਿ ਉਸ ਦੀ ਕੋਈ ਗਲਤੀ ਨਹੀਂ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪਰਿਵਾਰ ਦਾ ਕੀ ਕਹਿਣਾ ਸੀ, ਨਾਲ ਹੀ ਸੁਣਾਉਂਦੇ ਹਾਂ ਏਜੰਟ ਕੀ ਕਹਿ ਰਿਹਾ ਹੈ, ਕੌਣ ਸਹੀ ਕੌਣ ਗਲਤ, ਆਪੇ ਲਾ ਲਓ ਅੰਦਾਜ਼ਾ, ਪਰ ਇੱਕ ਸ਼ਖਸ ਦੀ ਜ਼ਿੰਦਗੀ ਤਾਂ ਚਲੀ ਗਈ। DainikMail Punjabi TV ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ singh ਖੁਸ਼ੀਪੁਰ ਦੀ ਰਿਪੋਰਟ।
ਭੈਣ ਜੀ, ਤੁਸੀਂ ਅੱਜ ਕਾਲੇ ਮਕਾਨੇ ਪੈਸੇ ਲੈਣ ਗਏ ਏਜੰਟ ਕੋਲ ਤੇ ਕੀ ਹੋਇਆ?
ਉੱਥੇ ਤੇ ਕੋਈ ਪਹਿਲੇ ਤੇ ਕੋਈ ਗੱਲ ਨਹੀਂ ਹੋਈ। ਦੂਜਾ ਜਿਹੜਾ ਉਹ ਤੇ ਚੰਗੀਆਂ ਗੱਲਾਂ ਕਰਦਾ ਰਿਹਾ, ਜਿਹੜਾ ਦੂਜਾ ਆਇਆ ਉਹਨੇ ਹੀ ਕੁਛ ਕਿਹਾ, ਉਸੇ ਵੇਲੇ ਬੇਹੋਸ਼ ਹੋ ਗਏ ਦਸਾਂ ਮਿੰਟਾਂ 'ਚ ਹੀ।
ਤੁਹਾਡਾ ਕੀ ਲੱਗਦੇ ਨੇ?
ਮੇਰਾ ਜੀਜਾ ਵਾ। ਏ ਹੁਣ ਸਾਨੂੰ ਇਨਸਾਫੀ ਮਿਲਣੀ ਚਾਹੀਦੀ ਆ।
ਤੇ ਕੀ ਚਾਹੁੰਦੇ ਹੋ ਤੁਸੀਂ?
ਹਾਏ ਰੱਬਾ।
ਹਾਂਜੀ ਭੈਣ ਜੀ, ਇਹ ਏਜੰਟ ਨੇ ਤੁਹਾਡੇ ਹਸਬੰਡ ਨੂੰ ਭੇਜਿਆ ਸੀ ਬਾਹਰ?
ਹਾਂਜੀ, ਭੇਜਿਆ ਸੀ ਤੇ ਕੀ ਨਾਲ ਲੈਂਦੇ ਅਸੀਂ ਏਜੰਟ ਕੇ ਘਰ ਗਏ ਕਿ ਉਹਨੂੰ ਕੰਮ ਤੇ ਤੁਸੀਂ ਕਿਉਂ ਨਹੀਂ ਲਵਾਉਂਦੇ ਹੈਗੇ, ਤੇ ਉੱਤੋਂ ਸਾਡੇ ਨਾਲ ਲੜਨ ਡਿਆ ਪਏ। ਤੇ ਜਦੋਂ ਉਹਨਾਂ ਨੇ ਪਾਪਾ ਨੂੰ ਉਹਨਾਂ ਨੇ ਚਾਹ ਚੂਹ ਦਿੱਤੀ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਉੱਥੇ।
ਤੇ ਇਹ ਜਿਨ੍ਹਾਂ ਦੀ ਅਹ, ਮੌਤ ਹੋਈ, ਤੁਹਾਡੇ ਕੀ ਲੱਗਦੇ?
ਮੇਰੇ ਪਾਪਾ ਲੱਗਦੇ ਆ, ਉਹਨਾਂ ਉਹਨਾਂ ਦੇ ਮਤਲਬ ਕਿ ਉਹਨਾਂ ਨੇ ਉੱਥੋਂ ਜਿਹੜਾ ਉਹ ਜਿਹੜਾ ਦੂਸਰਾ ਬੰ- ਅਹ ਬਿੱਟੂ ਏਜੰਟ ਆ ਨਾ, ਉਹ ਆਇਆ ਤੇ ਉਹ ਬੋਲਣ ਡਿਆ ਪਿਆ ਤੇ ਉਹਨਾਂ ਦੇ ਮਤਲਬ ਕਿ ਇਸ ਤਰ੍ਹਾਂ ਲੜਾਈ ਉਹ ਆਪਸ 'ਚ, ਫਿਰ ਉਹ ਉੱਥੇ ਡੈਡ ਹੋ ਗਏ, ਉਸ- ਉਸੇ ਵੇਲੇ ਉੱਥੇ ਡੈਡ ਹੋ ਗਏ।
ਹੁਣ ਕੀ ਚਾਹੁੰਦੇ ਹੋ?
ਹੁਣ ਇਨਸਾਫ ਹੀ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਉਹਨੇ ਤੇ ਵਾਪਸ ਆ ਨਹੀਂ ਜਾਣਾ ਵੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਬਰੂਨ singh ਜੀ, ਕਾਲਾ ਹੋਇਆ।
ਕਿਹੜਾ ਪਿੰਡ? ਤੇ ਟਰੈਲ ਆਪਣਾ ਏਜੰਟ ਦਾ ਏਜੰਟੀ ਦਾ ਕੰਮ?
ਹਾਂਜੀ ਹਾਂਜੀ ਸਰ।
ਤੇ ਕੀ ਮਾਮਲਾ ਹੋਇਆ ਸਾਰਾ ਅੱਜ?
ਸਰ, ਮਾਮਲਾ ਇਹ ਹੋਇਆ ਜੇ ਕਿ ਮੈਂ ਇਹਨਾਂ ਦਾ ਜਵਾਈ ਨੂੰ ਭੇਜਿਆ ਦੁਬਈ।
ਅੱਛਾ, ਕੀ ਨਾਮ ਉਹਦਾ?
ਕਾਲੀ ਜੀ।
ਅੱਛਾ, ਦੁਬਈ।
ਹਾਂਜੀ ਹਾਂਜੀ।
ਕਿੰਨੇ ਪੈਸੇ ਆ ਜੀ?
ਸਰ, ਪਚਵੰਜਾ ਹਜ਼ਾਰ ਰੁਪਏ ਲਿਆ ਜੀ।
ਅੱਛਾ।
ਸਰ, ਉਹਨਾਂ ਨੂੰ ਕੰਮ ਤੇ ਲਵਾਇਆ ਜੀ, ਦੋ ਤਿੰਨ ਤਿੰਨ ਥਾਂ ਕੰਮ ਤੇ ਲਵਾਇਆ, ਪਰ ਉਹਨਾਂ ਨੇ ਕੰਮ ਨਹੀਂ ਕੀਤਾ। ਅੱਜ ਵੀ ਉਹਨਾਂ ਨਾਲ ਗੱਲ ਹੋਈ ਵੀ ਤੁਹਾਨੂੰ ਦੁਬਾਰਾ ਕੰਪਨੀ ਦੇ ਵਿੱਚ ਭੇਜ ਦਿੰਦੇ ਆ, ਕੰਮ ਤੇ ਲਵਾ ਦਿੰਦੇ ਆ। ਇਹ ਸਰ ਦਸ ਪੰਦਰਾਂ ਜਾਣੇ ਮੇਰੇ ਘਰ ਆਏ ਨੇ ਤੇ ਆਏ ਨੇ, ਚਲੋ ਮੈਂ ਇਹਨਾਂ ਦੀ ਗੱਲ ਸੁਣੀ ਹੈ ਸਰ, ਚਾਹ ਪਾਣੀ ਇਹਨਾਂ ਨੂੰ ਪਿਆਲਿਆ ਏ ਤੇ ਸਾਰੇ ਬੈਠੇ ਨੇ ਇੱਥੇ ਸੱਜਣ ਬੰਦੇ, ਬੈਠੇ ਬੈਠੇ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਅਚਾਨਕ ਡਿੱਗੇ ਨੇ। ਤੇ ਮੁੜ ਕੇ ਮੈਂ ਖੁਦ ਇਹਨਾਂ ਨੂੰ ਨਾਲ ਗੱਡੀ ਤੇ ਲੈ ਕੇ ਫਿਰਦੇ ਰਹੇ ਆ ਹਸਪਤਾਲ। ਚਲੋ ਇਹਨਾਂ ਦੀ ਕਿਸਮਤ ਮਾੜੀ ਵੀ ਬੰਦਾ ਢੋਬੇ ਦਾ ਨਹੀਂ ਲੱਗਾ ਤੇ ਉਹਨਾਂ ਦੀ ਡੈਥ ਹੋ ਗਈ।
ਠੀਕ ਹੈ।
ਹਾਂਜੀ।